ਸੋਸ਼ਲ ਮੀਡੀਆ ਸਟਾਰ ਨਹੀਂ ਕਹਿੰਦਾ ਮੈਂ, ਕਹਿੰਦਾ ਵੀ ਸੋਸ਼ਲ ਮੀਡੀਆ ਨੇ ਸਾਡੀ ਜ਼ਿੰਦਗੀ ਬਦਲੀ। ਡਰ ਕੇ ਜ਼ਿੰਦਗੀ, ਇੱਕ ਸੰਗਾਊ ਬੰਦਾ, ਬਹੁਤ ਜ਼ਿਆਦਾ ਆਪਣੇ ਆਪ ਨੂੰ ਫੀਲ ਕਰਨ ਵਾਲਾ, ਸੰਗਣ ਵਾਲਾ ਬੰਦਾ ਸੀਗਾ। ਬਟ ਸੋਸ਼ਲ ਮੀਡੀਆ ਤੇ ਵੀ ਮੈਂ ਆਉਣਾ ਨਹੀਂ ਸੀ ਚਾਹੁੰਦਾ, ਮੈਨੂੰ ਬਹੁਤ ਡਰ ਲੱਗਦਾ ਹੁੰਦਾ ਸੀ ਮੇਰੀ ਫੋਟੋ ਤੇ ਲੋਕ ਮਜ਼ਾਕ ਕਰਨਗੇ, ਗਲਤ ਕਮੈਂਟ ਕਰਨਗੇ। ਮੇਰੇ ਮਿਸਿਸ ਨੇ ਮੈਨੂੰ ਮੋਟੀਵੇਟ ਕੀਤਾ ਵੀ ਤੁਸੀਂ ਅਲੱਗ ਹੋ, ਆਪਣੀ ਜ਼ਿੰਦਗੀ ਜੀ ਕੇ ਤਾਂ ਦੇਖੋ ਇੱਕ ਵਾਰੀ। ਫਿਰ ਅਸੀਂ ਅਪਲੋਡ ਕੀਤੀ, ਸੋਸ਼ਲ ਮੀਡੀਆ ਤੇ ਆਏ ਤਾਂ ਸਾਨੂੰ ਇੰਨਾ ਪਿਆਰ ਮਿਲ ਗਿਆ, ਥੋੜ੍ਹੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਮਿਲਿਆ। ਜੇ ਮੈਂ ਕਦੇ ਆਪਣੀ ਜ਼ਿੰਦਗੀ 'ਚ ਕਦੇ ਫੋਟੋ ਵੀ ਅਪਲੋਡ ਨਹੀਂ ਸੀ ਕਰਦਾ ਹੁੰਦਾ, ਇੰਨਾ ਡਰਦਾ ਹੁੰਦਾ ਸੀਗਾ ਵੀ ਲੋਕ ਦੇਖਣਗੇ, ਕੀ ਕਹਿਣਗੇ। ਮੈਂ ਤਾਂ ਆਪ ਨਹੀਂ ਸੀ ਬਾਹਰ ਨਿਕਲ ਹੁੰਦਾ ਘਰੋਂ ਕਦੇ। ਇੱਛਾਵਾਂ ਮੇਰੀਆਂ ਨਹੀਂ ਸੀ ਪੂਰੀਆਂ ਹੋਈਆਂ ਜ਼ਿੰਦਗੀ 'ਚ, ਤੇ ਉਹ ਮੈਂ ਹੁਣ ਪੂਰੀਆਂ ਕਰ ਰਿਹਾ। ਕਿਤੇ ਘੁੰਮਣ ਜਾਣਾ, ਬਾਜ਼ਾਰ 'ਚ ਜਾਣਾ, ਮਾਰਕੀਟ ਜਾਣਾ, ਮਾਲ 'ਚ ਜਾਣਾ, ਇਹ ਤਾਂ ਮੈਂ ਬਿਲਕੁਲ ਹੀ ਬੰਦ ਕਰਿਆ ਸੀਗਾ। ਮੈਂ ਬਸ ਇੱਕ ਘਰ, ਘਰ ਤੋਂ ਜੇ ਜ਼ਰੂਰੀ ਕੰਮ ਆ ਬਾਹਰ, ਨਹੀਂ ਫਿਰ ਅੰਦਰ। ਪਹਿਚਾਨ ਬਣ ਗਈ ਇੱਕ ਹਾਈਟ ਕਰਕੇ, ਤੇ ਜੋ ਨੈਗੇਟਿਵ ਸੋਚਦੇ ਸੀ ਮੇਰੇ ਬਾਰੇ, ਹੁਣ ਬਹੁਤ ਐਪਰੀਸ਼ੀਏਟ ਕਰਦੇ, ਬਹੁਤ ਖੁਸ਼ੀ ਮਿਲਦੀ ਹੈ ਜਦ ਮੈਨੂੰ ਇੰਨਾ ਸਤਿਕਾਰ ਮਿਲਦਾ, ਇੰਨਾ ਪਿਆਰ ਮਿਲਦਾ। ਪਿੰਡ ਵਿੱਚ ਤਾਂ ਚਲੋ ਵੱਖਰੀ ਪਹਿਚਾਨ ਬਣ ਹੀ ਗਈ। ਜਿਵੇਂ ਮਿਸਿਸ ਨੇ ਜੇ ਉੱਪਰ ਖੜ੍ਹੇ ਹੋਣਗੇ ਪੌੜੀ, ਇਹਨਾਂ ਨੂੰ ਉੱਤਰ ਕੇ ਆਉਣ ਦੀ ਲੋੜ ਨਹੀਂ ਪੈਂਦੀ। ਇਹਨਾਂ ਨੂੰ ਕੋਈ ਸਮਾਨ ਦੀ ਲੋੜ ਪੈ ਗਈ, ਮੈਂ ਥੱਲੇ ਖੜ੍ਹੇ ਹੀ ਫੜਾ ਦਿੰਦਾ, ਤੁਸੀਂ ਉੱਪਰ ਰਹੋ। ਤੇ ਕਈ ਵਾਰੀ ਇੱਦਾਂ ਮੈਂ ਸਮਾਨ ਆਰਾਮ ਨਾਲ ਪਹੁੰਚਾ ਦਿੰਦਾ, ਉੱਤੇ ਫੜਾ ਦਿੰਦਾ ਪੌੜੀ।
ਜਿੱਦਾਂ ਗੱਲ ਕਰੀਏ ਕਿ ਪਹਿਲਾਂ ਜਦੋਂ ਸੋਸ਼ਲ ਮੀਡੀਆ ਸਟਾਰ ਤਾਂ ਹੁਣ ਤੁਸੀਂ ਹੈਗੇ ਹੋ, ਪਰ ਜਦੋਂ ਪਹਿਲਾਂ ਨਹੀਂ ਸੀਗੇ ਤਾਂ ਉਦੋਂ ਕੀ ਕਰਦੇ ਸੀਗੇ ਫਿਰ? ਜਿੱਦਾਂ ਹੁਣ ਨੈਗੇਟਿਵਿਟੀ ਸੀਗੀ, ਘਰੇ ਰਹਿੰਦੇ ਸੀ, ਤਾਂ ਉਦੋਂ ਕਿੱਦਾਂ ਘਰ ਦਾ ਗੁਜ਼ਾਰਾ ਕਰਦੇ?
ਹਾਂਜੀ, ਸੋਸ਼ਲ ਮੀਡੀਆ ਸਟਾਰ ਨਹੀਂ ਕਹਿੰਦਾ ਮੈਂ, ਕਹਿੰਦਾ ਵੀ ਸੋਸ਼ਲ ਮੀਡੀਆ ਨੇ ਸਾਡੀ ਜ਼ਿੰਦਗੀ ਬਦਲੀ ਹੈ। ਤੇ ਕਿਉਂ ਬਦਲੀ ਹੈ? ਕਿਉਂਕਿ ਮੈਂ ਬਹੁਤ ਡਰ ਕੇ ਜ਼ਿੰਦਗੀ, ਇੱਕ ਸੰਗਾਊ ਬੰਦਾ, ਬਹੁਤ ਜ਼ਿਆਦਾ ਆਪਣੇ ਆਪ ਨੂੰ ਫੀਲ ਕਰਨ ਵਾਲਾ, ਸੰਗਣ ਵਾਲਾ ਬੰਦਾ ਸੀਗਾ। ਬਟ ਸੋਸ਼ਲ ਮੀਡੀਆ ਤੇ ਵੀ ਮੈਂ ਆਉਣਾ ਨਹੀਂ ਸੀ ਚਾਹੁੰਦਾ, ਮੈਨੂੰ ਬਹੁਤ ਡਰ ਲੱਗਦਾ ਹੁੰਦਾ ਸੀ ਮੇਰੀ ਫੋਟੋ ਤੇ ਲੋਕ ਮਜ਼ਾਕ ਕਰਨਗੇ, ਗਲਤ ਕਮੈਂਟ ਕਰਨਗੇ ਜਾਂ ਕਿੱਦਾਂ। ਪਰ ਮੇਰੇ ਮਿਸਿਸ ਨੇ ਮੈਨੂੰ ਮੋਟੀਵੇਟ ਕੀਤਾ ਵੀ ਤੁਸੀਂ ਅਲੱਗ ਹੋ, ਆਪਣੀ ਜ਼ਿੰਦਗੀ ਜੀ ਕੇ ਤਾਂ ਦੇਖੋ ਇੱਕ ਵਾਰੀ। ਜਦ ਫਿਰ ਅਸੀਂ ਅਪਲੋਡ ਕੀਤੀ, ਸੋਸ਼ਲ ਮੀਡੀਆ ਤੇ ਆਏ ਤਾਂ ਸਾਨੂੰ ਇੰਨਾ ਪਿਆਰ ਮਿਲ ਗਿਆ, ਥੋੜ੍ਹੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਮਿਲਿਆ, ਤੇ ਉਹਦੇ ਨਾਲ ਸਾਰੀ ਜ਼ਿੰਦਗੀ ਚੇਂਜ ਕਰ ਗਈ। ਬਸ ਜੇ ਮੈਂ ਕਦੇ ਆਪਣੀ ਜ਼ਿੰਦਗੀ 'ਚ ਕਦੇ ਫੋਟੋ ਵੀ ਅਪਲੋਡ ਨਹੀਂ ਸੀ ਕਰਦਾ ਹੁੰਦਾ, ਇੰਨਾ ਡਰਦਾ ਹੁੰਦਾ ਸੀਗਾ ਵੀ ਲੋਕ ਦੇਖਣਗੇ, ਕੀ ਕਹਿਣਗੇ। ਮੈਂ ਤਾਂ ਆਪ ਨਹੀਂ ਸੀ ਬਾਹਰ ਨਿਕਲ ਹੁੰਦਾ ਘਰੋਂ ਕਦੇ, ਪਰ ਬਹੁਤ ਜ਼ਿਆਦਾ ਚੇਂਜ ਹੋ ਗਿਆ। ਹੁਣ ਅਸੀਂ ਘੁੰਮਦੇ ਹਾਂ, ਜੋ ਇੱਛਾਵਾਂ ਮੇਰੀਆਂ ਨਹੀਂ ਸੀ ਪੂਰੀਆਂ ਹੋਈਆਂ ਜ਼ਿੰਦਗੀ 'ਚ, ਤੇ ਉਹ ਮੈਂ ਹੁਣ ਪੂਰੀਆਂ ਕਰ ਰਿਹਾ। ਕਿਤੇ ਘੁੰਮਣ ਜਾਣਾ, ਬਾਜ਼ਾਰ 'ਚ ਜਾਣਾ, ਮਾਰਕੀਟ ਜਾਣਾ, ਮਾਲ 'ਚ ਜਾਣਾ, ਇਹ ਤਾਂ ਮੈਂ ਬਿਲਕੁਲ ਹੀ ਬੰਦ ਕਰਿਆ ਸੀਗਾ। ਮੈਂ ਬਸ ਇੱਕ ਘਰ, ਘਰ ਤੋਂ ਜੇ ਜ਼ਰੂਰੀ ਕੰਮ ਆ ਬਾਹਰ, ਨਹੀਂ ਫਿਰ ਅੰਦਰ। ਇੱਦਾਂ ਦੀ ਜ਼ਿੰਦਗੀ ਜੀ ਸੀਗੀ। ਪਰ ਸੋਸ਼ਲ ਮੀਡੀਆ ਤੇ ਆਏ, ਚੇਂਜ ਹੋਇਆ ਸਾਰਾ ਕੁਝ, ਪਿਆਰ ਮਿਲਿਆ, ਪੋਜ਼ਿਟਿਵ ਹੋਏ, ਤੇ ਉਸ ਹਿਸਾਬ ਨਾਲ ਸਾਰੀ ਜ਼ਿੰਦਗੀ ਸਾਡੀ, ਮੇਰੀ ਵੀ ਚੇਂਜ ਹੋਈ, ਬੇਟੇ ਦੀ ਵੀ ਚੇਂਜ ਹੋਈ।
ਜਿਸ ਤੋਂ ਬਾਅਦ ਮੈਂ ਗੱਲ ਕਰਾਂ, ਜੇ ਬਲਬ ਦੀ ਗੱਲ ਚੱਲ ਰਹੀ ਸੀ ਤਾਂ ਬਲਬ ਜੇ ਮੈਨੂੰ ਇੱਥੇ ਪਹੁੰਚਣਾ ਹੋਵੇ ਤਾਂ ਮੈਨੂੰ ਲੱਗਦਾ ਹੈ ਕਿ ਮੈਂ ਦੋ ਤਿੰਨ ਜਿਹੜੇ ਸਟੂਲ ਜੇ ਲਾ ਕੇ ਉਹ ਫਿਰ ਮੈਨੂੰ ਪਹੁੰਚਣਾ ਪਏਗਾ, ਪਰ ਸਰ ਸਾਡੇ ਨਾਲ ਮੌਜੂਦ ਨੇ। ਸਰ, ਥੋੜ੍ਹੀ ਜਿਹੀ ਹੈਲਪ ਕਰਕੇ ਦਿਖਾਈਓ।
ਹਾਂਜੀ, ਇਹ ਚੀਜ਼ ਦਾ ਤਾਂ ਤੁਹਾਨੂੰ ਬੈਨੀਫਿਟ ਦੱਸਿਆ ਹੀ ਆ ਪਹਿਲਾਂ ਹੀ, ਮੇਰੇ ਹਾਈਟ ਤੋਂ ਬਿਨਾਂ ਮੇਰਾ ਹੱਥ ਚਲੇ ਜਾਣਾ ਆਰਾਮ ਨਾਲ, ਕੋਈ ਸਟੂਲ ਦੀ ਲੋੜ ਨਹੀਂ ਪੈਣੀ, ਕੋਈ ਪੌੜੀ ਦੀ ਲੋੜ ਨਹੀਂ ਪੈਣੀ।
ਹਾਂ, ਜਿੱਦਾਂ ਕਿ ਮੈਨੂੰ ਹੁਣ ਲੱਭਣਾ ਪਵੇ ਤਾਂ ਆਹ ਵੇਖੋ, ਮੈਂ ਤਾਂ ਵੀ ਨਹੀਂ ਪਹੁੰਚਦਾ ਹੈਗਾ, ਤੇ ਤੁਸੀਂ ਕਿੱਦਾਂ?
ਮੈਂ ਆਰਾਮ ਨਾਲ ਹੱਥ ਪਹੁੰਚ ਜਾਂਦਾ, ਮੇਰਾ ਹੱਥ ਲੱਗ ਜਾਂਦਾ ਜੀ। ਅੱਛਾ। ਬਿਲਕੁਲ। ਹਾਂਜੀ, ਮੈਂ ਬਦਲ ਸਕਦਾ ਆਰਾਮ ਨਾਲ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਹਾਈਟ ਦਾ ਜਿਹੜਾ ਫਾਇਦਾ ਕਿਵੇਂ ਸਰ ਲੈ ਰਹੇ ਨੇ। ਇੱਕ ਟਾਈਮ ਉਹ ਸੀ ਜਦੋਂ ਲੋਕਾਂ ਦੇ ਮਿਹਣੇ ਸੁਣਨੇ ਪੈਂਦੇ ਸੀ, ਤੇ ਅੱਜ ਪਿੰਡ ਵਾਲੇ ਲੋਕ ਜਿਹੜੇ ਨੇ ਇਹਨਾਂ ਨੂੰ ਬੁਲਾ ਕੇ ਜਿਹੜਾ ਬਥੇਰਾ ਐਸਾ ਕੰਮ ਹੈ ਜੋ ਇਹ ਸਿਰਫ ਇੱਦਾਂ ਹੱਥ ਉੱਪਰ ਕਰਕੇ ਕਰ ਸਕਦੇ ਨੇ। ਤਾਂ ਸਰ, ਹੁਣ ਪਿੰਡ ਵਾਲੇ ਕਿੱਦਾਂ ਤੁਹਾਨੂੰ ਪਿਆਰ ਦਿੰਦੇ ਨੇ?
ਹੁਣ ਬਹੁਤ ਪਿਆਰ ਮਿਲ ਰਿਹਾ ਜੀ, ਬਹੁਤ ਜ਼ਿਆਦਾ। ਸਾਰੇ ਪਿੰਡ ਵਿੱਚ ਪੂਰੇ ਇੱਧਰ ਪਹਿਚਾਣ ਬਣ ਗਈ ਇੱਕ ਹਾਈਟ ਕਰਕੇ, ਤੇ ਜੋ ਨੈਗੇਟਿਵ ਸੋਚਦੇ ਸੀ ਮੇਰੇ ਬਾਰੇ, ਹੁਣ ਬਹੁਤ ਐਪਰੀਸ਼ੀਏਟ ਕਰਦੇ, ਬਹੁਤ ਖੁਸ਼ੀ ਮਿਲਦੀ ਹੈ ਜਦ ਮੈਨੂੰ ਇੰਨਾ ਸਤਿਕਾਰ ਮਿਲਦਾ, ਇੰਨਾ ਪਿਆਰ ਮਿਲਦਾ। ਪਿੰਡ ਵਿੱਚ ਤਾਂ ਚਲੋ ਵੱਖਰੀ ਪਹਿਚਾਣ ਬਣ ਹੀ ਗਈ ਹੈ ਤੇ ਬਹੁਤ ਵਧੀਆ ਲੱਗਦਾ ਜੀ।
ਤਾਂ ਜਿਵੇਂ ਮੈਨੂੰ ਹੁਣ ਉੱਪਰ ਚੜ੍ਹਨਾ ਹੋਵੇ ਤਾਂ ਮੈਨੂੰ ਸੀੜੀ ਦੀ ਲੋੜ ਪੈਣੀ ਹੈ ਸਰ, ਹੈ ਨਾ? ਜੇ ਬਲਬ ਲਾਉਣਾ ਹੋਵੇ ਤਾਂ ਮੈਂ ਗੱਲ ਕੀਤੀ ਸੀੜੀ ਦੀ ਲੋੜ ਪੈਣੀ ਹੈ, ਤਾਂ ਤੁਸੀਂ ਤਾਂ ਫਿਰ ਇਦਾਂ ਕਹਿੰਦੇ ਹੋ ਸੀੜੀ ਨੂੰ ਪਰੇ ਕਰ, ਮੈਂ ਆਪ ਹੀ ਚੱਕ ਕੇ ਕਰ ਦਿੰਦਾ।
ਹਾਂਜੀ, ਮੈਂ ਤਾਂ ਇਹ ਕਹਿੰਦਾ ਨਾ ਪੌੜੀ ਦੀ ਜਿੱਥੇ ਲੋੜ ਨਹੀਂ ਹੈਗੀ ਸਰ ਜਾਣਾ ਵਾ। ਹੁਣ ਜਿਵੇਂ ਮਿਸਿਜ਼ ਨੇ, ਜੇ ਉੱਪਰ ਖੜੇ ਹੋਣਗੇ ਪੌੜੀ ਇਹਨਾਂ ਨੂੰ ਉੱਤਰ ਕੇ ਆਉਣ ਦੀ ਲੋੜ ਨਹੀਂ ਪੈਂਦੀ। ਇਹਨਾਂ ਨੂੰ ਕੋਈ ਸਮਾਨ ਦੀ ਲੋੜ ਪੈ ਗਈ, ਮੈਂ ਥੱਲੇ ਖੜੇ ਹੀ ਫੜਾ ਦਿੰਦਾ, ਤੁਸੀਂ ਉੱਪਰ ਰਹੋ। ਤੇ ਕਈ ਵਾਰੀ ਇਦਾਂ ਮੈਂ ਸਮਾਨ ਆਰਾਮ ਨਾਲ ਪਹੁੰਚਾ ਦਿੰਦਾ, ਉੱਤੇ ਫੜਾ ਦਿੰਦਾ ਪੌੜੀ। ਬਿਨਾਂ ਪੌੜੀ ਤੋਂ ਮੈਂ ਕੰਮ ਕਰਦਾ, ਮੰਨ ਲਓ ਵੀ ਇਹ ਛੱਤ ਆ ਤਾਂ ਮੈਂ ਆਰਾਮ ਨਾਲ ਇੱਥੇ ਸਮਾਨ ਫੜਾ ਦੂੰਗਾ।
ਤਾਂ ਮੈਮ, ਜਿੱਦਾਂ ਗੱਲ ਕਰੀਏ ਕਿ ਬਹੁਤ ਜਿਹੜੀ ਸਹੂਲਤ ਤੁਹਾਨੂੰ ਮਿਲ ਰਹੀ ਹੈ, ਬਗੈਰ ਸੀੜੀ ਤੋਂ ਜਿਹੜਾ ਕੰਮ ਹੋ ਜਾਣਾ ਤੁਹਾਡਾ, ਬਗੈਰ ਬਲਬ ਟੁੱਟ ਗਿਆ ਤਾਂ ਬਲਬ ਵੀ ਲੱਗ ਜਾਣਾ, ਬੜੀ ਸਹੂਲਤ ਹੈ ਤੁਹਾਨੂੰ। ਕੀ ਅਜਿਹੀ ਸਹੂਲਤ ਕਿਸੇ ਹੋਰ ਨੂੰ ਮਿਲੀ ਸੀ ਜਿਹੜੇ ਤੁਹਾਨੂੰ ਮਿਹਣੇ ਮਾਰਦੇ ਸੀ, ਮਿਲਦਾ ਉਹਨਾਂ ਨੂੰ ਇਦਾਂ ਦਾ ਕੁਝ?
ਨਹੀਂ ਜੀ, ਉਹਨਾਂ ਕੋਲ ਇਹ ਫੈਸਿਲਿਟੀਜ਼ ਨਹੀਂ ਹੈਗੀਆਂ ਜਿਹੜੀ ਫੈਸਿਲਿਟੀਜ਼ ਮੇਰੇ ਕੋਲ ਨੇ।
ਹਾਂ, ਇਹ ਕਹਿ ਸਕਦੇ ਆ ਕਿ ਮਹਿੰਗੇ ਮਹਿੰਗੇ ਰੇਟਾਂ ਦੇ ਨਾਲ ਵੱਡੇ ਵੱਡੇ ਆ ਪੌੜੀ ਖਰੀਦਣਾ, ਇਹ ਖਰੀਦਣਾ, ਉਹ ਖਰੀਦਣਾ, ਤੁਹਾਨੂੰ ਫ੍ਰੀ ਦੇ ਵਿੱਚ ਮਿਲੀ। ਤੇ ਤੁਸੀਂ ਇਹ ਵੀਡੀਓ ਦੇਖ ਕੇ ਉਹਨਾਂ ਨੂੰ ਜਵਾਬ ਵੀ ਜ਼ਰੂਰ ਮਿਲੇਗਾ ਕਿ ਮੈਡਮ ਨੇ ਜੋ ਕੀਤਾ ਤੇ ਕਿੰਨਾ ਸਹੀ ਕੀਤਾ ਹੈ।
ਸਹੀ ਕੀਤਾ, ਮੈਂ ਜੋ ਕੀਤਾ ਸਹੀ ਕੀਤਾ, ਪਰ ਜਿਹੜਾ ਪਰਮਾਤਮਾ ਨੇ ਜੋੜੀਆਂ ਬਣਾਈਆਂ, ਉਹ ਪਰਮਾਤਮਾ ਸਭ ਤੋਂ ਬੈਸਟ ਹੈ ਜੀ। ਉਹਨੇ ਜਿਸ ਤਰ੍ਹਾਂ ਜੋੜੀ ਬਣਾਈ ਆ ਤੇ ਬੜੀ ਪਰਫੈਕਟ ਜੋੜੀ ਆ ਜੀ। ਤੇ ਪਰਮਾਤਮਾ ਦੇ ਅਕੋਰਡਿੰਗ ਹੀ ਇੰਨੇ ਵਧੀਆ ਹਸਬੈਂਡ ਮਿਲੇ ਨੇ ਜਿਹੜੇ ਹੈਲਪ ਕਰਦੇ ਨੇ, ਠੀਕ ਹੈ, ਹਰ ਇੱਕ ਕੰਮ ਵਿੱਚ ਹੈਲਪ ਕਰ ਦਿੰਦੇ ਨੇ ਔਰ ਬਹੁਤ ਹੀ ਨਾਈਸ ਪਰਸਨ ਨੇ।
ਜਦੋਂ ਤੁਸੀਂ ਬਾਹਰ ਜਾਣਾ ਹੁੰਦਾ, ਐਕਟਿਵਾ ਤੇ ਜਾਂਦੇ ਹੋ ਤਾਂ ਤਿੰਨੇ ਜਣੇ ਜਾਂਦੇ ਹੋ?
ਹਾਂਜੀ, ਪਹਿਲਾਂ ਚਲੇ ਜਾਂਦੇ ਸੀ ਸਰ, ਹੁਣ ਨਹੀਂ ਜਾ ਹੁੰਦਾ। ਹੁਣ ਬੇਟਾ ਵੀ ਹਾਈਟ ਉਹਦੀ ਕਾਫੀ ਆ, 6.5 ਫੁੱਟ ਹੈ ਹਾਈਟ ਉਹਦੀ, ਤਾਂ ਹੁਣ ਨਹੀਂ ਜਾ ਹੁੰਦਾ ਸਰ, ਹੁਣ ਤਿੰਨ ਤੋਂ ਨਹੀਂ ਜਾ ਹੁੰਦਾ ਜੀ।
ਉੱਥੇ ਲੋਕ ਦੇਖਦੇ ਸੀ ਤਾਂ ਕੀ ਕਹਿੰਦੇ ਸੀ?
ਉਸ ਟਾਈਮ ਤਾਂ ਦੇਖ ਕੇ, ਇੱਕ ਵਾਰੀ ਤੁਹਾਨੂੰ ਮੈਂ ਘਟਨਾ ਦੱਸਦੀ, ਹਿਮਾਚਲ ਪ੍ਰਦੇਸ਼ ਚਲੇ ਗਏ, ਠੀਕ ਹੈ ਜੀ, ਤੇ ਉਸ ਟਾਈਮ ਐਕਟਿਵਾ ਤੇ ਚਲੇ ਗਿਆ ਸੀ, ਵੈਸੇ ਹੀ ਮਸਤੀ 'ਚ ਚਲੇ ਗਿਆ, ਚਲੋ ਹਨਾ। ਤੇ ਉਧਰੋਂ ਨਾ ਹਿਮਾਚਲ ਪ੍ਰਦੇਸ਼ ਦੀ ਪੁਲਿਸ ਖੜੀ ਸੀ ਅੱਗੇ, ਉਹਨਾਂ ਨੇ ਰੋਕ ਲਿਆ ਹਨਾ। ਮੈਂ ਕਿਹਾ ਹੁਣ ਪਤਾ ਨਹੀਂ ਕੀ ਕਹਿਣਗੇ। ਉਹਨਾਂ ਨੇ ਉਤਾਰਿਆ ਇਹਨਾਂ ਨੂੰ, ਉਤਾਰ ਕੇ ਕਹਿੰਦੇ, "ਸਰ ਜੀ, ਆਪ ਨਾ ਗਾੜੀ ਗਲਤ ਲੈ ਰੱਖੀ ਹੈ ਆਪਨੇ, ਗਾੜੀ ਸਹੀ ਰੱਖੋ।" ਔਰ ਉਹਨਾਂ ਨੇ ਫੋਟੋਆਂ ਵਗੈਰਾ ਇਹਨਾਂ ਨੇ ਕਰਵਾਈਆਂ ਤੇ ਔਰ ਸਾਨੂੰ ਭੇਜ ਦਿੱਤਾ। ਬੜੇ ਖੁਸ਼ ਹੋਏ ਸਾਨੂੰ ਦੇਖ ਕੇ।
ਮਤਲਬ ਪੁਲਿਸ ਵਾਲੇ ਵੀ ਖੁਸ਼ ਹੋਏ ਇਹਨਾਂ ਨੂੰ ਮਿਲ ਕੇ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਉਹਨਾਂ ਨੂੰ ਮਹਿਸੂਸ ਹੋਈ।
ਤੇ ਸਰ, ਗੱਡੀ ਕਿਹੜੀ ਰੱਖੋਗੇ ਫਿਰ ਹੁਣ ਤੁਸੀਂ?
ਗੱਡੀ ਐਡਜਸਟ ਕਰਾਉਣੀ ਪੈਣੀ ਆ, ਕੋਈ ਨਾਰਮਲ ਗੱਡੀਆਂ ਤਾਂ ਮੈਨੂੰ ਪ੍ਰੋਬਲਮ ਆਉਂਦੀ ਆ। ਉਹ ਤਾਂ ਸੀਟ ਪਿੱਛੇ ਕਰਾ ਕੇ ਪਿੱਛੇ ਜਾਣੀ ਮੇਰੇ ਮਗਰ ਨਹੀਂ ਬੰਦਾ ਬੈਠ ਸਕੂਗਾ, ਫਿਰ ਮੇਰੀ ਸੀਟ ਪਿੱਛੇ ਤੱਕ ਜਾਊਗੀ, ਫਿਰ ਚਲਾ ਲੈਂਦਾ।
ਅੱਛਾ, ਤੇ ਮੈਂ ਹੁਣ ਕੋਈ ਗੱਡੀ ਵਗੈਰਾ ਵੀ ਮੈਂ ਕਵਾਂਗਾ ਵੀ ਸਰ ਵਾਸਤੇ ਕੋਈ ਗੱਡੀ ਵੀ ਜਿਹੜੀ ਉਹ ਵੀ ਬਣਾਈ ਜਾਵੇ। ਸਰ, ਕਿੱਦਾਂ ਦੀ ਗੱਡੀ ਪਸੰਦ ਕਰੋਗੇ ਫਿਰ?
ਨਹੀਂ, ਕੋਈ ਗੱਲ ਨਹੀਂ, ਗੱਡੀ ਤਾਂ ਮੋਡੀਫਾਈ ਕਰਵਾਉਣੀ ਪੈਣੀ ਆ ਵੈਸੇ ਤਾਂ, ਜੋ ਪਰਮਾਤਮਾ ਨੇ ਸਮਾਂ ਲਿਆਂਦਾ ਤਾਂ ਕਰਵਾਵਾਂਗੇ, ਲਵਾਂਗੇ, ਸਾਰਾ ਕੁਝ ਹੋਊਗਾ।
ਪੁਲਿਸ ਤੁਹਾਨੂੰ ਤਾਂ ਵੀ ਫੜਦੀ ਹੈ ਵੀ ਤੁਹਾਨੂੰ ਰੋਕ ਕੇ ਫੋਟੋਆਂ ਕਰਾਉਂਦੇ, ਫਿਰ ਮੋਡੀਫਾਈ ਕਰਾ ਕੇ ਕਹੋਗੇ ਵੀ ਸਰਦਾਰ ਜੀ ਤਾਂ ਹੈਗੇ ਇਦਾਂ ਦੇ, ਤੇ ਗੱਡੀ ਵੀ ਉਦਾਂ ਦੀ ਬਣਾ
ਨਹੀਂ, ਉਹ ਤਾਂ ਵੀ ਐਡਜਸਟਮੈਂਟ, ਜਿਵੇਂ ਪੱਗ, ਛੱਤ ਨੀਵੀਂ ਹੁੰਦੀ ਹੈ ਗੱਡੀ ਦੀ, ਪੱਗ ਲੱਗਦੀ ਹੈ, ਸਿਰ ਦਾ ਉੱਪਰ ਲੱਗਦਾ ਜਾਂ ਮੂਹਰੇ ਗੋਡੇ ਨਹੀਂ ਆਉਂਦੇ ਸਟੀਅਰਿੰਗ ਤੇ, ਉਹ ਤਾਂ ਐਡਜਸਟਮੈਂਟ ਕਰਵਾਉਣੀ ਹੀ ਪੈਣੀ ਹੈ ਜੀ ਤਾਂ।
ਕਰਵਾਉਣੀ
ਹਾਂਜੀ, ਜਾਂ ਸੀਟ ਨੀਵੀਂ ਕਰਾਉਣੀ ਪੈਂਦੀ ਹੈ, ਉੱਦਾਂ ਹੁੰਦਾ ਜੀ। ਤੇ ਬਾਕੀ ਤਾਂ ਹੁਣ ਐਕਟਿਵਾ ਤੇ ਅਸੀਂ ਬਹੁਤ ਖੁਸ਼ ਹਾਂ, ਜਾਂਦੇ ਹਾਂ ਜਿੱਥੇ ਵੀ, ਸਾਡੇ ਮੂਹਰੇ ਗੱਡੀ ਲਾ ਕੇ ਬੰਦੇ ਫੋਟੋਆਂ ਖਿਚਵਾਉਣ ਲੱਗ ਜਾਂਦੇ, ਸਾਨੂੰ ਰੋਕ ਲੈਂਦੇ, ਸਾਨੂੰ ਵਧੀਆ ਲੱਗਦਾ ਐਕਟਿਵਾ ਤੇ ਜਾਣਾ ਵੀ, ਕਿਉਂਕਿ ਅਸੀਂ ਰਾਹ ਨੂੰ ਓਪਨ ਜਾਂਦੇ ਹੁੰਦੇ ਹਾਂ ਤੇ ਸਾਨੂੰ ਰੋਕ ਲਿਆ ਜਾਂਦਾ ਰਸਤੇ 'ਚ ਫੋਟੋ ਖਿਚਵਾਉਣ ਲਈ, ਤਾਂ ਬਹੁਤ ਵਧੀਆ ਲੱਗਦਾ।
ਜੇ ਅਸੀਂ ਗੱਡੀ 'ਚ ਜਾਈਏ ਤਾਂ ਸ਼ਾਇਦ ਸਾਨੂੰ ਕੋਈ ਦੇਖੇ ਨਾ, ਹਨਾ, ਵੀ ਪਤਾ ਨਹੀਂ ਕੌਣ ਹੈ, ਕਿ ਕੌਣ ਲੰਘ ਗਿਆ ਗੱਡੀ ਦੇ ਵਿੱਚ। ਅਸੀਂ ਐਕਟਿਵਾ ਤੇ ਜਾਂਦੇ ਹਾਂ ਇਸ ਕਰਕੇ ਕਿ ਸਾਰੇ ਸਾਨੂੰ ਮਿਲਣ, ਸਾਨੂੰ ਹੋਰ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈ।
ਸਰ, ਇੱਕ ਚੀਜ਼ ਹੋਰ ਮੈਂ ਸੁਣੀ ਸੀ, ਤੁਸੀਂ ਕਹਿੰਦੇ ਵੀ ਸਾਨੂੰ ਦੇਖ ਕੇ ਲੋਕ ਖੁਸ਼ ਹੁੰਦੇ ਨੇ ਤਾਂ ਸਾਨੂੰ ਬੜੀ ਖੁਸ਼ੀ ਹੁੰਦੀ ਹੈ, ਵੀ ਮਤਲਬ ਕਿ ਸਾਨੂੰ ਦੇਖ ਕੇ ਜੇ ਕਿਸੇ ਨੂੰ ਖੁਸ਼ੀ ਮਿਲਦੀ ਹੈ ਤਾਂ ਬਹੁਤ ਅੱਛੀ ਗੱਲ।
ਹਾਂਜੀ, ਵੀ ਹੁਣ ਖੁਸ਼ ਹੁੰਦੇ ਨੇ ਤਾਂ ਵਧੀਆ ਲੱਗਦਾ। ਪਹਿਲਾਂ ਜੇ ਮੈਨੂੰ ਕੋਈ ਦੇਖਣਾ ਕਿਸੇ ਨੇ, ਖੁਸ਼ ਹੋਣਾ ਜਾਂ ਕਿੱਦਾਂ ਵੀ, ਮੈਨੂੰ ਗੁੱਸਾ ਚੜ੍ਹ ਜਾਂਦਾ ਸੀ, ਮੈਨੂੰ ਕਾਹਤੇ ਦੇਖਦੇ ਆ, ਮੈਨੂੰ ਕਿਉਂ ਇਦਾਂ ਦੇ, ਮੈਨੂੰ ਉਹੀ ਲੱਗਣਾ ਮੇਰਾ ਮਜ਼ਾਕ ਉਡਾ ਰਹੇ ਨੇ, ਤੇ ਹਰ ਵਾਰੀ ਮੈਨੂੰ ਗੁੱਸਾ ਲੱਗਦਾ ਸੀ। ਪਰ ਹੁਣ ਜਦ ਮਿਲਦੇ ਨੇ, ਮੈਂ ਭੱਜ ਕੇ ਮੈਂ ਵੀ ਮਿਲਦਾ, ਪਿਆਰ ਨਾਲ ਖੁਸ਼ ਹੁੰਦਾ ਵਾ, ਉਹ ਵੀ ਖੁਸ਼ ਹੁੰਦੇ ਨੇ, ਉਹ ਬਹੁਤ ਵਧੀਆ ਲੱਗਦਾ ਸੀ, ਗੁੱਡ ਵਧੀਆ ਕਮੈਂਟ ਮਿਲਦੇ ਨੇ। ਪਹਿਲਾਂ ਮੈਂ ਨਾਰੋ ਖਿਝ ਜਾਂਦਾ ਸੀ ਇਕੱਲਾ, ਜੇ ਇਹਨਾਂ ਨੇ ਕਹਿਣਾ ਵੀ ਨਾਲ ਚਲੇ ਜਾਣਾ ਵੀ ਤੁਹਾਨੂੰ ਉਹ ਬੰਦਾ ਦੇਖ ਰਿਹਾ, ਮੈਂ ਕਹਿਣਾ ਚੁੱਪ ਕਰ ਜਾ, ਮਗਰ ਨਹੀਂ ਦੇਖਣਾ, ਸਿੱਧਾ ਨਿਕਲ ਚੱਲੀਏ ਆਪਾਂ। ਮੈਨੂੰ ਨਾ ਸੰਗ ਲੱਗਦੀ ਹੁੰਦੀ ਵੀ ਮੈਂ ਨਹੀਂ, ਮੈਂ ਨੈਗੇਟਿਵ ਇੰਨਾ ਜ਼ਿਆਦਾ ਸੀ। ਪਰ ਹੁਣ ਮੈਂ ਦੇਖਦੇ ਨੇ ਤਾਂ ਅਸੀਂ ਆਪ ਉੱਤਰ ਕੇ ਮਿਲ ਕੇ ਆਉਂਦੇ ਹਾਂ ਤੇ ਹੁਣ ਵਧੀਆ ਲੱਗਦਾ, ਹੁਣ ਚੇਂਜ ਹੋ ਗਿਆ ਸਾਰਾ ਕੁਝ।
ਸਰ, ਜੇ ਗੱਲ ਕਰਾਂ ਵਾਈਫ ਦੇ ਨਾਲ ਕਦੇ ਬਹੁਤਾ ਟਾਈਮ ਹੋ ਜਾਵੇ, ਤੁਸੀਂ ਕਿਤੇ ਰਹਿੰਦੇ ਹੋ ਜਾਂ ਵਾਈਫ ਤੁਹਾਡੇ ਨਾਲ ਮਿਲੇ, ਤਾਂ ਜੇ ਤੁਸੀਂ ਜੱਫੀ ਪਾਉਣਾ ਹੋਵੇ ਵੀ ਪਿਆਰ ਤਾਂ ਚਲੋ ਇੰਨਾ ਹੈਗਾ ਹੀ ਹੈ ਤੁਹਾਡਾ, ਤਾਂ ਕਿਵੇਂ ਪਾਉਂਗੇ ਫਿਰ?
ਨਹੀਂ, ਇਹ ਅਸੀਂ ਦੂਰ ਰਹਿੰਦੇ ਨਹੀਂ, ਨਾ ਅਸੀਂ ਦੂਰ ਰਹੀਏ ਨਾ ਕਦੇ, ਨੇੜੇ ਹੀ ਰਹਿੰਦੇ ਹਾਂ। ਸਾਡੇ 'ਚ ਪਿਆਰ ਘਟਦਾ ਨਹੀਂ, ਇਦਾਂ ਹੀ ਪਿਆਰ ਬਹੁਤ ਜ਼ਿਆਦਾ। ਅੱਛਾ। ਤੇ ਉਹ ਕਾਫੀ ਘੱਟ ਟਾਈਮ ਹੈ ਜੀ ਅਸੀਂ ਦੂਰ ਰਹੀਏ, ਕੁਛ ਕੁ ਦਿਨ ਵੀ ਨਹੀਂ ਅਸੀਂ ਦੂਰ ਰਹੇ ਜਦ ਦੀ ਮੈਰਿਜ ਹੈ। ਬਹੁਤ।
ਮੈਂ ਕਦੀ ਛੁੱਟੀਆਂ ਕੱਟਣ ਵੀ ਨਹੀਂ ਜਾਂਦੀ ਪੇਕੇ, ਜਿਸ ਤਰ੍ਹਾਂ ਗਰਲਸ ਜਾਂਦੀਆਂ ਨੇ ਛੁੱਟੀਆਂ ਕੱਟਣ, ਕਿਉਂਕਿ ਮੈਨੂੰ ਪੇਕਿਆਂ ਵਾਲਾ ਪਿਆਰ ਵੀ ਇੱਥੇ ਆਪਣੀ ਸੱਸ ਦੇ ਕੋਲੋਂ, ਆਪਣੀ ਪੂਰੀ ਫੈਮਿਲੀ ਕੋਲੋਂ ਮਿਲਿਆ, ਤਾਂ ਮੈਨੂੰ ਲੱਗਦਾ ਹੀ ਨਹੀਂ ਹੈਗਾ ਕਿ ਮੈਂ ਸਹੁਰੇ ਘਰ ਆ, ਮੈਨੂੰ ਐਂ ਲੱਗਦਾ ਵੀ ਪੇਕੇ ਘਰ ਆ। ਇਸ ਕਰਕੇ ਮੈਨੂੰ ਕਦੀ ਫੀਲ ਨਹੀਂ ਹੋਇਆ ਔਰ ਨਾ ਹੀ ਮੈਂ ਕਦੀ ਪੇਕੇ ਜ਼ਿਆਦਾ ਟਾਈਮ ਰਹੀ ਹਾਂ।
ਜਦੋਂ ਤੁਹਾਨੂੰ ਕਦੇ ਗੁੱਸਾ ਆਵੇ, ਸਾਨੂੰ ਦੇਖਣਾ ਹੋਵੇ ਤਾਂ ਕਿੱਦਾਂ ਦੇਖਦੇ ਹੋ? ਅਸੀਂ ਤਾਂ ਚਲੋ ਇੱਦਾਂ ਦੇਖਦੇ ਹਾਂ ਵੀ ਆਹ ਸਾਹਮਣੇ ਖੜੇ ਆ, ਤੁਸੀਂ ਕਿੱਦਾਂ ਦੇਖਦੇ ਹੋ ਇੱਦਾਂ ਕਰਕੇ?
ਗੁੱਸਾ ਆਉਂਦਾ ਹੀ ਨਹੀਂ ਵੈਸੇ, ਕਦੀ ਥੋੜ੍ਹੇ ਟਾਈਮ ਲਈ ਹੋ ਵੀ ਜਾਂਦਾ ਹੈ, ਉਸ ਤੋਂ ਬਾਅਦ ਨਾਰਮਲ ਹੋ ਜਾਂਦਾ ਵੀ ਮਤਲਬ ਇੰਨਾ ਗੁੱਸਾ ਨਹੀਂ ਆਉਂਦਾ ਕਦੀ ਵੀ ਉਹ।
ਵੈਸੇ ਰੱਬ ਨਾ ਕਰੇ ਇੱਦਾਂ ਹੋਵੇ, ਪਰ ਕਦੇ ਦੇਖਣਾ ਪਵੇ ਤਾਂ ਮੈਮ ਕਿਵੇਂ ਦੇਖੋਗੇ?
ਕੋਸ਼ਿਸ਼ ਕਰ ਸਕਦੇ ਹੋ, ਨਹੀਂ।
ਘੂਰ ਕੇ ਨਹੀਂ ਦੇਖਦੇ ਵੈਸੇ, ਮੈਂ ਡਰ ਜਾਂਦਾ ਪਹਿਲਾਂ ਹੀ ਇਹਨਾਂ ਨੂੰ ਦੇਖਣ।
ਐਨਕ ਲਾਈ ਹੋਈ ਹੈ, ਕੋਈ ਗੱਲ ਦੇਖਣਾ ਵੀ ਨਹੀਂ ਤੁਹਾਨੂੰ।
ਸਹੀ ਹੈ, ਨਹੀਂ, ਪਰਮਾਤਮਾ ਠੀਕ ਹੀ ਰੱਖੇ ਸਾਰਾ ਕੁਝ। ਹਾਂਜੀ।
ਚਲੋ, ਗੱਲਬਾਤ ਕੀਤੀ ਤਾਂ ਇਸ ਪਰਿਵਾਰ ਦੇ ਵਿੱਚ ਪਿਆਰ ਵੀ ਇੰਨਾ ਹੈ ਕਿ ਇੱਕ ਦੂਜੇ ਤੋਂ ਇੱਕ, ਤਿੰਨ ਪਰਿਵਾਰ ਨੇ ਤੇ ਇਸ ਵਿਹੜੇ ਦੇ ਵਿੱਚ ਘੁੰਮਦੇ ਸਾਰੇ ਪਿੰਡ ਨੂੰ ਪਤਾ ਲੱਗਦਾ ਹੈ ਕਿ ਇਸ ਵਿਹੜੇ ਦੇ ਵਿੱਚ ਕੋਈ ਰਹਿੰਦਾ ਹੈ। ਤਾਂ ਹੁਣ ਵੱਖਰਾ ਵੱਖਰਾ ਜਿਹੜਾ ਸਵੈਗ ਕਹਿ ਸਕਦੇ ਆ, ਉਹ ਬਣਾਇਆ ਇਹਨਾਂ ਨੇ ਤੇ ਪਿੰਡ ਵਾਲੇ ਵੀ ਜਿਹੜੇ ਇਹਨਾਂ ਨੂੰ ਪਿਆਰ ਕਰਦੇ ਨੇ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਈ ਅਜਿਹੇ ਲੋਕ ਵੀ ਦੇਖਣ ਨੂੰ ਮਿਲ ਜਾਂਦੇ ਨੇ ਜੋ ਇਸ ਤਰ੍ਹਾਂ ਦੀ ਐਕਟੀਵਿਟੀ ਨੂੰ ਲੈ ਕੇ ਨਿਰਾਸ਼ ਹੋ ਜਾਂਦੇ ਨੇ। ਜਿਵੇਂ ਸਰ ਨਾਲ ਗੱਲਬਾਤ ਕੀਤੀ ਤਾਂ ਉਹ ਨਿਰਾਸ਼ ਹੋ ਜਾਂਦੇ ਨੇ, ਤਾਂ ਉਹਨਾਂ ਨੂੰ ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਤੇ ਅੱਜ ਤੁਹਾਡੇ ਸਾਹਮਣੇ ਇੱਕ ਜਿਹੜਾ ਅਜੂਬਾ ਕਹਿ ਸਕਦੇ ਆ ਉਹ ਦਿਖਾਇਆ। ਤਾਂ ਸਰ ਕਿਵੇਂ ਆਪਣੀ ਲਾਈਫ ਦੇ ਵਿੱਚ ਖੁਸ਼ ਨੇ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੈਮਰਾਮੈਨ ਵਿਪਿਨ ਬੱਸੀ ਦੇ ਨਾਲ the city headlines, ਜੈ ਕੁਮਾਰ।